ਹਾਂਜੀ ਸੱਤ ਕੀ ਨਾਮ ਹੈ ਤੁਹਾਡਾ ਮੇਰਾ ਕਰਨ ਪ੍ਰਤਾਪ ਸਿੰਘ ਦੋਆਬਾ ਹਾਂਜੀ ਸਰ ਤੁਸੀਂ ਵੀ ਚਲੋ ਕਿ ਪਟਰੋਲ ਸਟਾਪ ਦੇ ਹੋਂਦ ਨਾਲ ઓਨਰ ਹੋ ਹਾਂਜੀ ਕਿਉਂਕਿ ਚੰਗ ਚੱਲ ਰਹੀ ਹੈ ਤੇ ਦੂਜੇ ਪਾਸੇ ਇੱਥੇ ਕੱਲ ਨੂੰ ਲੋਕ ਜਿਵੇਂ ਤੇਲ ਇਕੱਠਾ ਕਰਨ ਤੇ ਲੱਗੇ ਤੇ ਕਿ ਕੋਈ ਤੇਲ ਦੀ ਕੋਈ ਸ਼ੋਰਟੇਜ ਆ ਰਹੀ ਨਹੀਂ ਜੀ ਨਹੀਂ ਬਿਲਕੁਲ ਕੋਈ ਸ਼ੋਰਟੇਜ ਨਹੀਂ ਹੈਗੀ ਮੈਂ ਵੀ ਸਗੋਂ ਪੰਜਾਬ ਦੀ ਜਨਤਾ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ ਗਵਰਨਮੈਂਟ ਵੱਲੋਂ ਪੂਕਤਾ ਪ੍ਰਬੰਧ ਨਹੀਂ ਤੇਲ ਕੰਪਨੀਆਂ ਵੱਲੋਂ ਪੂਰੀ ਤੇਲ ਦੀ ਨਿਰਵਿਘਨ ਸਪਲਾਈ ਹੈਗੀ ਹੈ ਜੀ ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਨਾ ਸਟਾਕ ਕਰਨ ਦੀ ਲੋੜ ਹੈ ਕਿਉਂਕਿ ਇਹ ਸੀਜ਼ਨ ਨੂੰ ਵੀ 15 20 ਤੋਂ 15 ਤੋਂ 20 ਦਿਨ ਪਏ ਆ ਇਸ ਲਈ ਕੋਈ ਬਿਲਕੁਲ ਨਾ ਘਬਰਾਓ ਪੰਪਾਂ 'ਤੇ ਵੀ ਪੂਰਾ ਤੇਲ ਹੈ ਪੂਰੇ ਟੈਂਕ ਭਰੇ ਨੇ ਪੰਪਾਂ ਵਾਲਿਆਂ ਦੇ ਐਵੇਂ ਪੈਨਿਕ ਕ੍ਰੀਏਟ ਕਰਨ ਦੀ ਕੋਈ ਲੋੜ ਨਹੀਂ ਹੈ। ਮੈਂ ਜੋ ਕਿ ਸੰਤਾਨਪੁਰ ਜਾ ਰਹੇ ਸਾਰੇ ਪਿੰਡਾਂ 'ਚ ਦੇਖਣ ਨੂੰ ਆਉਂਦਾ ਕਿ ਲੋਕ ਤੇ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਆਂ ਜੀ ਨਹੀਂ ਲੋੜ ਸੰਭਾਵਕ ਹੈ ਜੀ ਜਦੋਂ ਇਦਾਂ ਜੰਗ ਦੀ ਸੂਚਨਾ ਹੋਵੇ ਤੇ ਹਰ ਇੱਕ ਦਿਨ ਮਾਂ ਚੁੰਦਾ ਡਾਰੂ ਵੀ ਆਪਾਂ ਤੇਲ ਇਕੱਠਾ ਕਰ ਲਈਏ ਪਰ ਅਸੀਂ ਫੇਰ ਵੀ ਲੋਕਾਂ ਨੂੰ ਹੀ ਅਪੀਲ ਕਰਦੇ ਆ ਕੋਈ ਇਹੋ ਜਿਹੀ ਖਬਰਾਂ ਦੀ ਲੋੜ ਨਹੀਂ ਹੈਗੀ ਪੰਪਾਂ ਤੇ ਸਾਰਿਆਂ ਦੇ ਤੇਲ ਹੈਗਾ ਪਿੱਛੇ ਇੱਕ ਜਾਂ ਦੋ ਦਿਨ ਪ੍ਰੋਬਲਮ ਆਈ ਸੀਗੀ ਪ੍ਰੋਬਲਮ ਉਹ ਵੀ ਏ ਸੀਗੀ ਸਿਸਟਮ ਦੀ ਪ੍ਰੋਬਲਮ ਸੀ ਪਰ ਉਹ ਪੂਰੀ ਕੱਲ ਸਹੀ ਹੋ ਗਈ ਹੈ ਪੂ ਸਾਰੇ ਪੰਜਾਬ ਦੇ ਸਾਰੇ ਪੰਪਾਂ ਦੇ ਟੋਟਲੀ ਮਾਲ ਹੈਗਾ ਕਿਤੇ ਕੇਤਾ ਨਹੀਂ ਹੋ ਰਿਹਾ ਕੋਈ ਕਿਤੇ ਨਾ ਕਿਤੇ ਕੋਈ ਬਲੈਕ ਦੇ ਵਿੱਚ ਵੀ ਤੇਲ ਵੇਚਣ ਦੀ ਕੋਸ਼ਿਸ਼ ਕਰ ਨਹੀਂ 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 ਇਹੋ ਜਿਹਾ ਤਾਂ ਬਿਲਕੁਲ ਵੀ ਕਦੀ ਪੂਰੇ ਇੰਡੀਆ ਵਿੱਚ ਹੀ ਇਹੋ ਜਿਹਾ ਕਿਤੇ ਮਾਹੌਲ ਨਹੀਂ ਹੈਗਾ ਜੀ ਬਲੈਕ ਕੋਲ ਵੀ ਕਿਉਂਕਿ ਪੰਪਾਂ ਦੇ ਟੋਟਲੀ ਸਿਸਟਮ ਆਟੋ ਆਟੋਮੇਟਿਡ ਨਹੀਂ ਜੋ ਕੰਪਨੀ ਦਾ ਰੇਟ ਹੈ ਉਹੀ ਰੇਟ ਦੇ ਅਸੀਂ ਮਾਲ ਸਕਦੇ ਵਿੱਚ ਸਾਡੇ ਕੋਲ ਕੋਈ ਇਹੋ ਜਿਹੀ ਪਾਵਰ ਨਹੀਂ ਕਿਸੇ ਵੀ ਪੰਜਾਬ ਦੇ ਡੀਲਰ ਕੋ ਕੋਈ ਇਹੋ ਜਿਹੀ ਪਾਵਰ ਨਹੀਂ ਹੈਗੀ ਬਲੈਕ ਚ ਤੇਲ ਵੇਚਿਓ ਜੇ ਅਪ ਗੱਲ ਜਿਹੜੀ ਤੁਹਾਡੇ ਫਾਦਰ ਸਾਹਿਬ ਵੀ ਕਹਿੰਦੇ ਕਿ ਪ੍ਰਧਾਨ ਵੀ ਹੈਗੇ ਪੰਜਾਬ ਦੇ ਕੰਪਨੀ ਹਾਂਜੀ ਤਾਂ ਆਮ ਲੋਕਾਂ ਨੂੰ ਕੀ ਅਪੀਲ ਕੀ ਕਰਨੀ ਹੈ ਅਸੀਂ ਇਹ ਹੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਘਬਰਾਓ ਨਾ ਆਪਣੇ ਘਰਾਂ ਚ ਬੈਠੋ ਕੰਮ ਕਰਦੇ ਜਾਓ ਤੇ ਇਹੋ ਜਿਹੀ ਘਬਰਾਹਤ ਦੀ ਕੋਈ ਲੋੜ ਨਹੀਂ ਹੈਗੀ ਪੈਟਰੋਲ ਡੀਜ਼ਲ ਦੀ ਨਿਰਵਿਘਨ ਸਪਲਾਈ ਹੈ ਸਾਰੇ ਪੰਪਾਂ ਤੇ ਜਦੋਂ ਤੁਸੀਂ ਜਿੰਨਾ ਮਰਜ਼ੀ ਚਾਹੋ ਪਵਾ ਪਵਾ ਸਕਦੇ ਹੋ ਪਰ ਐਵੇਂ ਸਟਾਕ ਇਕੱਠਾ ਕਰਨ ਦੀ ਕੋਈ ਲੋੜ ਨਹੀਂ ਹੈਗੀ ਧੰਨਵਾਦ ਸਰ ਜਿਦਾ ਦੇਸ਼ ਦੇ ਹਾਲਾਤ ਬਣੇ ਪਏ ਆ ਕਰਿਆਨੇ ਵਾਲੀ ਦੁਕਾਨਾਂ ਦੇ ਉੱਤੇ ਰਸ ਪਿਆ ਬਾ ਕਰਿਆਨੇ ਵਾਲੇ ਦੇ ਕੋਈ ਨੀਟ ਫਿਕਸ ਨਹੀਂ ਹੈਗੇ ਸਮਾਨ ਦੇ اپنی منمردی ਨਾਲ سامان ਲੋਕਾਂ ਨੂੰ ਮਹਿੰਗੇ ਪਾ ਦੇ ਰਹੇ ਆ ਇਸ ਮਤੇ ਪ੍ਰਸ਼ਾਸਨ ਵੱਲੋਂ ਤਾਂ ਆਮ ਪਾਰਟੀ ਵੱਲੋਂ ਕੋਈ ਸਖਤ ਕਦਮ ਚੁੱਕੇ ਜਾਊਗਾ ਦੇਖੋ ਪਹਿਲਾਂ ਮੈਂ ਗੱਲ ਕਹਿ ਦਿਆਂ ਕਿ ਦੇਸ਼ ਦੇ ਹਾਲਾਤ ਬਹੁਤ ਵਧੀਆ ਨੇ ਸਾਡਾ ਦੇਸ਼ ਸਦਾ ਹੀ ਚੜ੍ਹਦੀ ਕਲਾ 'ਚ ਤੇ ਹੁਣ ਵੀ ਚੜ੍ਹਦੀ ਕਲਾ 'ਚ ਰਹੀ ਗੱਲ ਜਿਹੜੀ ਤੁਸੀਂ ਦੱਸਿਆ ਕਿ ਜਿਹੜੇ ਕਰਿਆਨੇ ਵਾਲੇ ਕੁਝ ਕੁ ਲੋ ਮੈਂ ਸਾਰੇ ਲੋਕਾਂ ਨੂੰ ਨਹੀਂ ਮੰਨਦਾ ਕੁਝ ਇੱਕ ਲੋਕ ਹੈਗੇ ਨੇ ਜਿਹੜੇ ਜਿਹੜੇ ਆਪਦਾ ਵਿੱਚੋਂ ਵੀ ਅਫਸਰ ਲਾਭਦੇ ਨੇ ਮੈਂ ਉਹਨਾਂ ਨੂੰ ਤੁਹਾਡੇ ਮਾਦਰ ਨੂੰ ਆਈ ਇੱਕ ਹਦਾਇਤ ਦੇਣਾ ਚਾਹਣਾ ਚੇਤਾਵਨੀ ਦੇਣਾ ਚਾਹਣਾ ਕਿ ਤੁਸੀਂ ਜੇ ਤੁਸੀਂ ਇਹੋ ਜਿਹਾ ਮੌਕੇ ਤੇ ਜਦੋਂ ਦੇਸ਼ ਦੇ ਵਿੱਚ ਤੁਹਾਡੇ ਸਹਯੋਗ ਦੀ ਇੱਕ ਦੂਜੇ ਦੇ ਸਹਯੋਗ ਦੀ ਲੋੜ ਆ ਤੁਸੀਂ ਜੇ ਕਿਸੇ ਤਰ੍ਹਾਂ ਉਹਦੇ ਵਿੱਚੋਂ ਮੁਨਾਫਾ ਲੱਭਦੇ ਫਿਰੋ ਤਾਂ ਇਹ ਤੋਂ ਮਾੜੀ ਗੱਲ ਨਹੀਂ ਹੋਣੀ ਚਾਹੀਏ ਹੋ ਸਕਦੀ ਤੁਹਾਡੇ ਉੱਪਰ ਔਰ ਤੁਹਾਡੇ ਚੋਂ ਦੇਸ਼ ਤਰਹੀ ਲੋਕਾਂ ਦੇ ਵਿੱਚ ਕੋਈ ਫਰਕ ਨਹੀਂ ਇਸ ਕਰਕੇ ਬਿਲਕੁਲ ਤੁਸੀਂ ਜਿਹੜੇ ਹੈਗੇ ਇੱਕ ਜਿਹਨੂੰ ਪੰਜਾਬੀ ਕਹਿੰਦੇ ਬੰਦੇ ਦੇ ਖੁੱਤ ਬਣ ਜਾਓ ਜਿਹੜਾ ਵੀ ਕੋਈ ਇਹੋ ਜੀ ਗੱਲ ਕਰਦਾ ਹੋਊਗਾ ਉਹਦੇ ਉੱਪਰ ਬਹੁਤ ਸਖਤ ਐਕਸ਼ਨ ਹੋਊਗਾ ਔਰ ਉਹਦੀਆਂ ਆਉਣ ਵਾਲੀਆਂ ਪੁਸਤਾ ਯਾਦ ਰੱਖਣ ਗਿਆ ਕਿ ਇਹੋ ਜਾਂ ਮੌਕੇ ਦੇ ਉੱਪਰ ਕਿਸ ਤਰ੍ਹਾਂ ਮੁਨਾਫਾ ਖੋਰੀ ਕਰੀਦੇ ਆ ਮੈਂ ਤੁਹਾਡੇ ਮਾਧਿਅਮ ਰਾਹੀਂ ਦੁਆਰਾ ਤੁਸੀਂ ਜਿਹੜਾ ਪੁੱਛਣਾ ਚਾਹੁੰਦੇ ਮੈਂ ਉਹਦਾ ਜਵਾਬ ਦੇਣ ਲੱਗਾ ਤੁਹਾਡੇ ਮਾਧਿਅਮ ਰਾਹੀਂ ਇਹੋ ਜੇ ਲੋਕਾਂ ਨੂੰ ਚੇਤਾਵਨੀ ਕਰਦਾ ਕਿ ਜੇ ਕੋਈ ਇਹੋ ਜਾਂ ਬੰਦਾ ਫੜਿਆ ਗਿਆ ਤੂੰ ਸਾਰੀ ਉਮਰ ਆਪਣੀ ਆਉਂਦੀਆਂ ਪੁਸ਼ਤਾਂ ਨੂੰ ਵੀ ਦੱਸੂਗਾ ਕਿ ਇਹੋ ਜਿਹੇ ਮੌਕੇ ਤੇ ਕਿੰਦਾ ਮੁਨਾਫਾ ਖੋਰੀ ਕਰੀਦੀ ਤੇ ਉਹਦੀ ਸਜ਼ਾ ਕੀ ਹੁੰਦੀ ਆ ਆਟੇ ਦੇ ਚੱਕੇ ਦੇ ਉੱਤੇ ਵੀ ਕਹੋ ਕਿ ਇਹ ਕਦਰ ਲੋਕ ਕਰਦੇ ਮਹਿੰਗੇ ਭਾਅ ਆਟਾ ਖਰੀਦਦੇ ਆ ਤਾਂ ਲੱਗਦਾ ਕਿ ਆਟੇ ਦੇ ਚੱਕੇ ਨਹੀਂ ਲੋਕ ਲੋਕ ਕਈ ਕਈ ਅਫਵਾਹਾਂ ਵੀ ਉਡਾਉਂਦੇ ਨੇ ਜੇ ਕੋਈ ਇਹੋ ਜਿਹਾ ਤੁਹਾਡੇ ਧਿਆਨ ਦੇ ਵਿੱਚ ਇੱਕ ਆਟਾ ਚੱਕੀ ਵਾਲਾ ਜਾਂ ਕੋਈ ਕਰਿਆਨੇ ਵਾਲਾ ਜਾਂ ਕੋਈ ਹੋਰ ਆ ਕਿਸੇ ਵੀ ਤਰ੍ਹਾਂ ਦਾ ਬੰਦਾ ਜਿਹੜਾ ਇਸ ਟਾਈਮ ਇਹੋ ਜਿਹਾ ਮੋਕੇ ਤੇ ਮੁਨਾਫਾ ਖੋਰੀ ਕਰ ਰਿਹਾ ਮੈਨੂੰ ਦੱਸੋ ਤੁਸੀਂ ਖੁੱਲ ਕੇ ਦੱਸੋ ਗੋਲ ਮੋਲਾਂ ਗੱਲ ਕਰੋ ਖੁੱਲ ਕੇ ਦੱਸੋ ਕਿ ਕਿਹੜੀ ਆਟਾ ਚੱਕੀ ਵਾਲਾ ਜਾਂ ਕਿਹੜਾ ਕਰਿਆਨੇ ਵਾਲਾ ਮੈਂ ਤੁਹਾਡੇ ਨਾਲ ਚੱਲਦਾ ਹੁਣੇ ਡੀ ਐਫ ਆਈ ਸੀ ਸਾਹਿਬ ਨੂੰ ਕਈ ਨਾਲ ਚੱਲਦੇ ਆ ਜੇ ਉਹਦੀ ਦੁਕਾਨ ਸਹੀ ਲਾਹੂ ਕਿ ਤਾ ਮੈਨੂੰ ਦੱਸਿਓ ਇਹ ਤਾਂ ਬਿਨਾਂ ਮਤਲਬ ਜਿਹੜੀਆਂ ਨੇ ਜਿਹੜੀ ਜਿਹੜੇ ਕੋਈ ਕਈ ਬੰਦੇ ਜਿਹੜੇ ਹੈਗੇ ਆ ਕਿ ਉਹਦਾ ਰੂਮਰ ਬੁਲਾ ਕੇ ਜੀ ਐਵੇਂ ਕਿਸੇ ਦੇ ਇੱਕ ਦੂਜੇ ਦੇ ਨਾਲ ਕਿਉਂਕਿ ਦੁਕਾਨਦਾਰਾਂ ਦੀ ਵੀ ਇੱਕ ਦੂਜੇ ਦੇ ਨਾਲ ਲਾਗਤ ਹੁੰਦੀ ਆ ਔਰ ਉਹ ਇਹੋ ਜੀਆਂ ਗੱਲਾਂ ਕਰਦੇ ਜੇ ਕੋਈ ਤੁਹਾਡੇ ਧਿਆਨ ਆਪਾਂ ਹੁਣੇ ਚੱਲਦੇ ਆਂ ਮੈਂ ਹੁਣੇ ਡੀਐਫਸੀ ਸਾਹਿਬ ਨੂੰ ਫੋਨ ਕਰਦਾ ਔਰ ਜਪਾਰਮਨ ਨਾਲ ਲੈ ਕੇ ਚੱਲਦੇ ਹਾਂ ਉਹਦੀ ਦੁਕਾਨ ਸੀਲ ਕਰਾ ਕੇ ਆਵਾਂਗੇ ਕੋਟ ਸਪਲਾਈ ਨੂੰ ਆਪਣੇ ਪੱਧਰ ਤੇ ਕਹਿੰ ਲੋ ਕਿ ਸ਼ਹਿਰ ਦੇ ਵਿੱਚ ਦੁਕਾਨਾਂ ਦੇ ਉੱਤੇ ਰੇਟ ਕਨਫਰਮ ਕਰਨਾ ਚਾਹੀਦਾ ਤੁਹਾਨੂੰ ਚਾਹੀਦਾ ਬਿਲਕੁਲ ਇੱਕ ਦੇਖੋ ਹਰ ਇੱਕ ਚੀਜ਼ ਦਾ ਆਪਣੇ ਹਰ ਇੱਕ ਦੇ ਐਮਆਰਪੀ ਲਿਖੀ ਹੋਈ ਹੈ ਜੇ ਕੋ ਕਿਸੇ ਤਰ੍ਹਾਂ ਦੀ ਕੋਈ ਹੋਜੀ ਫੂਡ ਸਪਲਾਈ ਵਾਲਿਆਂ ਨੇ ਬਿਲਕੁਲ ਚੈੱਕ ਕਰ ਰਿਹਾ ਸਾਰਾ ਡਿਪਾਰਟਮੈਂਟ ਸਾਰਾ ਜਿਹੜਾ ਹੈਗਾ ਜਿਹੜਾ ਪ੍ਰਸ਼ਾਸਨ ਇਸ ਸਮੇਂ ਬਹੁਤ ਹੀ ਅਲਰਟ ਲਗਾ ਅਲਰਟ ਹੈ ਕਿਸੇ ਵੀ ਤਰ੍ਹਾਂ ਦੀ ਉਹ ਕੋਈ ਅਣਗਾਲੀ ਨਹੀਂ ਵਰਤ ਰਿਆ ਔਰ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਮੁਨਾਫਾ ਕਮਾਈ ਕਰਨ ਦੀ 1% ਵੀ ਇਜਾਜ਼ਤ ਨਹੀਂ ਹੈ ਤਾਂ ਕਿ ਸਾਹਿਬ ਨਾਲ ਫੂਡ ਸਪਲਾਈ ਮੈਕਸੀਮ ਨੂੰ ਜਿਹੜੀ ਕਿ ਸਾਮਾਨ ਦੀ ਲਿਸਟ ਜਾਰੀ ਕਰਨੀ ਚਾਹੀਦੀ ਹੈ ਮੈਂ ਵੀਰੇ ਪਹਿਲਾਂ ਕੀਤੀ ਹੋਈਆਂ ਲਿਸਟਾਂ ਜਿਹੜੀ ਕੋਈ ਨਾ ਕਹਿ ਦਿੰਨੇ ਆ ਖਦਾਤੇ ਦੱਸਦੇ ਨੇ ਕਿ ਸਾਰੇ ਮੈਂ ਫੂਡ ਸਪਲਾਈ ਡਿਪਾਰਟਮੈਂਟੋਂ ਡੀਸੀ ਸਾਹਿਬ ਨਾਲ ਗੱਲ ਕਰਕੇ ਸਾਡੀ ਮੀਟਿੰਗ ਹੈ 1:30 ਵਜੇ ਇਹ ਕਹਿ ਦਿੰਨੇ ਕਿ ਹਰ ਦੁਕਾਨ ਦੇ ਉੱਪਰ ਜਿਹੜੀਆਂ ਮੇਨ ਆਈਟਮਾਂ ਸਾਰੀਆਂ ਦੇ ਉਹਨਾਂ ਦੇ ਮੁੱਲ ਦੀਆਂ ਜਿਹੜੇ ਹੈਗੇ ਆ ਲਾਈ ਪੱਟੀਆਂ ਲਾਈਆਂ ਜਾਣ ਤਾਂ ਕਿ ਕਿਸੇ ਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਮਕਾਲਤਾ ਨਾ ਰਹਿ ਸਕੇ ਔਰ ਜਿਹੜੇ ਸਹੀ ਧਾਮ ਤੇ ਸਹੀ ਰੇਟ ਦੇ ਉੱਪਰ ਸਾਰਿਆਂ ਨੂੰ ਰਾਸ਼ਨ ਆ ਜਾਂ ਕੋਈ ਵੀ ਚੀਜ਼ ਉਹ ਮਿਲ ਸਕੇ ਸਾਰੀ ਹਦਾਇਤ ਜਿਹੜੀ ਆ ਡੀਸੀ ਸਾਹਿਬ ਨੂੰ ਰਿਕੁਐਸਟ ਕਰਦੇ ਆਂ ਡੀਐਫਐਸਸੀ ਸਾਹਿਬ ਨੂੰ ਕਹਦੇ ਨੇ ਕਿ ਜਿੰਨੀਆਂ ਚਾਹ ਰੇੜੀਆਂ ਵਾਲੇ ਹੋਣ ਚਾਹੇ ਕੋਈ ਚੱਕੀਆਂ ਵਾਲੇ ਹੋਣ ਚਾਹੇ ਕੋਈ ਕਰਿਆਨੇ ਵਾਲੇ ਹੋਣ ਉਹਨਾਂ ਉਹਨਾਂ ਦੇ ਉੱਪਰ ਜਿਹੜਾ ਵੀ ਰੇਟ ਆ ਉਹਦੀ ਫੱਟੀ ਲੱਗੀ ਜਾਵੇ ਕਿ ਆਹ ਆਟਾ ਹੈ ਆ ਭਾਵਾ ਸਬਜੀ ਇਸ ਭਾ ਤਾਂ ਕਿ ਕੋਈ ਮੁਨਾਫਾ ਖਰੀ ਨਾ ਕਰ ਸਕੇ ਦੀਪਕ ਨੇ ਤੁਸੀਂ ਵੀ ਸ਼ਹਿਰੀ ਪ੍ਰਧਾਨ ਨੂੰ ਕਾਂਗਸ ਪਾਰਟੀ ਨੂੰ ਕਿਉਂਕਿ ਜਿਦਾਂ ਦੇ ਇਸ ਦੇਸ਼ ਦੇ ਹਾਲਾਤ ਚੱਲਦੇ ਪਏ ਆ ਜੇ ਮਨਾਫਕ ਹੋਰ ਜਿਹੜੇ ਗੱਲ ਕਰੀਏ ਉਹਨਾਂ ਵੱਲੋਂ ਵੀ ਕਹਿੰਦੇ ਕਿ ਬਲੈਕਮੇਲਿੰਗ ਕੀਤੀ ਜਾਂਦੀ ਹੈ ਖਾਨਕੀਨ ਦੇ ਸਮਾਨ ਦੇ ਰੂਪ ਤੇ ਤਾਂ ਸ਼ਹਿਰ ਦੇ ਵਿੱਚ ਵੀ ਕਈ ਇਦਨ ਹੈਗੇ ਜਿਵੇਂ ਕਿ ਪੱਧ ਰੇਟ ਲੈ ਕੇ ਕਰਿਆਣ ਦੇ ਆਟੇ ਦਾ ਆਟਾ ਬੇਚ ਰਹੇ ਆ ਉੱਤੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਬਣੀ ਚਾਹੀਦੀ ਦੇਖੋ ਗੱਲਿਆ ਕਿ ਪਹਿਲੀ ਗੱਲ ਤਾਂ ਇਹ ਆ ਕਿ ਪ੍ਰਸ਼ਾਸਨ ਇਦਾਂ ਦੇ ਕੰਮਾਂ 'ਚ ਬੜਾ ਸੁਚੇਤ ਆ ਬੜਾ ਸਖਤ ਆ ਮੈਂ ਨਹੀਂ ਸਮਝਦਾ ਕਿ ਕੋਈ ਮੁਨਾਫਾਖੋਰ ਇਦਾਂ ਦਾ ਕੰਮ ਕਰ ਸਕਦਾ ਬਾਕੀ ਜਿਵੇਂ ਤੁਸੀਂ ਦੇਖਦੇ ਹੋਗੇ ਕਰੋਨਾ ਕਾਲ ਦੇ ਵਿੱਚ ਵੀ ਸਰਕਾਰ ਨੇ ਪ੍ਰਸ਼ਾਸਨ ਨੇ ਲਿਸਟਾਂ ਜਾਰੀ ਕੀਤੀਆਂ ਸੀਗੀਆਂ ਕਰਿਆਨੇ ਦੇ ਰੇਟ ਦੀਆਂ ਸਬਜ਼ੀਆਂ ਦੀਆਂ ਕਿਉਂਕਿ ਆਮ ਲੋਕਾਂ ਨੂੰ ਦਿੱਕਤ ਨਾ ਆ ਸਕੇ ਤੇ ਉਹਦੇ ਮੁਤਲਕ ਹੁਣ ਵੀ ਜੇ ਹਾਲਾਤ ਇਦਾਂ ਦੇ ਹੋਣਗੇ ਤੇ ਪ੍ਰਸ਼ਾਸਨ ਸਾਡੇ ਨਾਲੋਂ ਮੇਰੇ ਨਾਲੋਂ ਤੁਹਾਡੇ ਨਾਲੋਂ ਜ਼ਿਆਦਾ ਸੁਚੇਤ ਆ ਇਸ ਮਾਮਲੇ ਦੇ ਵਿੱਚ ਕਿਉਂਕਿ ਇਹ ਮਸਲਾ ਨੈਸ਼ਨਲ ਆਪਣੇ ਹਿੰਦੁਸਤਾਨ ਦੀ ਸਿਕਿਉਰਿਟੀ ਨਾਲ ਜੁੜਿਆ ਹੋਇਆ ਮਸਲਾ ਵਾ ਕਿਉਂਕਿ ਯੁੱਧ ਚੱਲ ਰਿਹਾ ਤੇ ਇਸ ਕਰਕੇ ਡੀਸੀ ਸਾਹਿਬ ਉਚਿਤ ਸਮੇਂ ਤੇ ਜੋ ਵੀ ਫੈਸਲਾ ਲੈਣਗੇ ਮੈਂ ਸਮਝਦਾ ਕਿ ਉਹ ਜਲਦੀ ਜੇ ਇਦਾਂ ਦੇ ਹਾਲਾਤ ਨਜ਼ਰ ਆਂਦੇ ਹੋਏ ਕਿਤਨਾ ਕਿਤੇ ਉਹਨਾਂ ਨੂੰ ਕਮਜ਼ੋਰੀ ਨਜ਼ਰ ਆਂਦੀ ਹੋਈ ਕਿਉਂਕਿ ਲੋਕ ਆ ਅੱਜਕੱਲ ਮੀਡੀਆ ਬਹੁਤ ਤੇਜ਼ ਆ ਲੋਗਾਂ ਦੀ ਆਵਾਜ਼ ਬਹੁਤ ਜਲਦ ਪ੍ਰਸ਼ਾਸਨ ਤੱਕ ਪਹੁੰਚ ਜਾਂਦੀ ਆ ਜੇਕਰ ਲੋਕ ਵੀ ਪੈਨਿਕ ਹੋਏ ਆ ਰਸਾਂ ਇਕੱਠਾ ਕਰ ਰਹੇ ਆ ਕਿਤੇ ਨਾ ਕਿਤੇ ਰੇਟ ਵੀ ਏ ਵਾਧ ਰਹਿ ਲੱਗ ਲੱਗ ਰਿਹਾ ਹੈ ਦੇਖੋ ਹਜੇ ਤੱਕ ਤਾਂ ਮੈਨੂੰ ਲੱਗਦਾ ਨਹੀਂਗਾ ਕਿ ਇਦਾਂ ਦੀ ਸਥਿਤੀ ਆ ਬਾਕੀ ਲੋਕ ਪੈਨਿਕ ਹੋ ਰਹੇ ਐ ਚ ਕੋਈ ਦੌੜਾ ਹੀ ਨਹੀਂ ਕਿਉਂਕਿ ਕੱਲ ਪੈਟਰੋਲ ਪੰਪਾਂ ਤੇ ਵੀ ਲੋਕ ਪੈਟਰੋਲ ਡੀਜ਼ਲ ਭੜਾਈ ਜਾ ਰਹੇ ਲਗਾਤਾਰ ਸਟੋਰ ਕਰੀ ਜਾ ਰਹੇ ਆ ਜਦਕਿ ਪਿੱਛੋਂ ਸਪਲਾਈ ਦੀ ਕੋਈ ਵੀ ਦਿੱਕਤ ਹਜੇ ਤੱਕ ਇਦਾਂ ਦੀ ਸਥਿਤੀ ਹੈ ਨਹੀਂਗੀ ਇਸੇ ਤਰ੍ਹਾਂ ਕਰਿਆਨੇ ਦੀ ਜਾਂ ਸਬਜੀ ਦੀ ਕੋਈ ਦਿੱਕਤ ਨਜ਼ਰ ਨਹੀਂ ਆ ਰਹੀ ਬਾਕੀ ਲੋਕਾਂ ਨੂੰ ਵੀ ਥੋੜਾ ਜਿਆ ਹੌਸਲਾ ਰੱਖਣਾ ਚਾਹੀਦਾ ਆ ਵੀ ਜ਼ਿਆਦਾਤਰ ਸਟੋਰ ਆਪਾਂ ਕਰੀ ਜਾਈਏ ਠੀਕ ਆ ਹਰ ਇਨਸਾਨ ਡਰਦਾ ਵਾ ਕਿਉਂਕਿ ਇਹ ਵਾਰ ਜਿਆਦਾ ਗੰਭੀਰ ਸਥਿਤੀ ਚ ਪਹੁੰਚ ਗਈ ਤੇ ਆਮ ਰੋਜ਼ਮਰਹ ਦੀ ਜਿਹੜੀਆਂ ਚੀਜ਼ਾਂ ਆ ਸਾਨੂੰ ਉਹਦੀ ਸ਼ਾਰਟੇਜ ਆ ਸਕਦੀ ਆ ਪ੍ਰਸ਼ਾਸਨ ਚਾਹੁੰਦਾ ਕਿ ਦੁਕਾਨਦਾਰਾਂ ਦੀ ਜਿੰਨ ਕੀ ਕਰੈਨੇ ਦੇ ਸਮਾਨ ਦੀ ਜਾਂ ਹੋਰ ਚੀਜ਼ਾਂ ਦੀ ਲਿਸਟ ਜਾਰੀ ਕਰਨ ਲਈ ਦੇਖੋ ਪ੍ਰਸ਼ਾਸਨ ਜੇ ਹਾਈ ਦੇਖੋ ਅੱਜ ਦੂਸਰਾ ਦਿਨ ਆ ਜੋ ਪੈਨਿਕ ਹੋ ਰਿਹਾ ਜਨਤਾ ਵੀ ਪੈਨਿਕ ਹੋ ਰਹੀ ਹੈ ਔਰ ਮਾਹੌਲ ਵੀ ਪੈਨਿਕ ਹੋ ਰਿਹਾ ਔਰ ਜੇ ਡੀਸੀ ਸਾਹਿਬ ਮੈਂ ਸਮਝਦਾ ਕਿ ਪ੍ਰਸ਼ਾਸਨ ਜਿਆਦਾ ਸੁਚੇਤ ਆ ਸਾਡੇ ਤੁਹਾਡੇ ਨਾਲੋਂ ਪ੍ਰਸ਼ਾਸਨ ਜਿਆਦਾ ਸੁਚੇਤ ਆ ਜੇ ਉਹਨਾਂ ਨੂੰ ਕਿਤੇ ਦਿੱਕਤ ਪਰੇਸ਼ਾਨੀ ਥੋੜੀ ਜਿਹੀ ਵੀ ਨਜ਼ਰ ਆਈ ਤੇ ਨੇਚਰਲੀ ਆ ਕਿ ਰੇਟ ਜਾਰੀ ਕੀਤੇ ਜਾਣਗੇ ਕਿ ਰੇਟ ਲਿਸਟ ਜਾਰੀ ਹੋਗੀ ਔਰ ਠੀਕ ਆ ਦੁਕਾਨਦਾਰ ਆਪਣਾ ਜਿਹੜਾ ਵਾਜਿਬ ਜਿਹੜਾ ਪ੍ਰੋਫਿਟ ਆ ਉਹ ਲੈ ਕੇ ਕਾਰੋਬਾਰ ਕਰਦਾ ਔਰ ਉੱਤੇ ਕਰਨਾ ਵੀ ਚਾਹੀਦਾ ਵਾ ਬਾਕੀ ਜੇ ਕੁਝ ਪਰਸਨ ਕੁਝ ਲੋਕ ਜੇ ਆਮ ਲੋਕਾਂ ਦਾ ਨਜਾਇਜ਼ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨਗੇ ਤੇ ਪ੍ਰਸ਼ਾਸਨ ਉਹਨਾਂ ਤੇ ਸਖਤ ਐਸ਼ਨ ਲਾਊਗਾ ਬਿਲਕੁਲ ਇਹ ਉਮੀਦ ਆ ਔਰ ਪ੍ਰਸ਼ਾਸਨ ਦੀ ਡਿਊਟੀ ਵੀ ਆ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹਜੇ ਆ ਸਕਦੀ ਹੈ